ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਹਰਵੇਲ ਸਿੰਘ ਦੇ ਕੋਲ। ਇਸ ਘਰੋਂ ਪਸ਼ੂ ਜਿਹੜੇ ਦੋਸਤੋ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ, ਵਿਕਰੀ ਵਾਲੇ ਪਸ਼ੂ ਬਹੁਤੇ ਜਿਹੜੇ ਆ ਦੋਸਤੋ ਆਉਂਦੇ ਆ ਇਸ ਘਰੇ, ਠੀਕ ਆ ਜੀ। ਅੱਜ ਤਿੰਨ ਬਿਲਕੁਲ ਸੂਈਆਂ ਸਵਾਈਆਂ ਵਹਿੜਾਂ ਦਿਖਾ ਦਾਂਗੇ, ਦੋ ਗੱਭਣ, ਤੇ ਰੇਟ ਭਾਅ ਪੜਤਾ ਕੀ ਰਹੂਗਾ, ਬਾਕੀ ਡਿਟੇਲ ਜਿਹੜੀ ਦੋਸਤੋ ਦੁੱਧ ਦੀ, ਮਿਲਕ ਦੀ, ਬੌਲਾ, ਪੂਰੀ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਹਰਵੇਲ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਖਾਸ ਵਿਜ਼ਿਟ ਤੁਸੀਂ ਆ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਆਓ ਕਰਦੇ ਆ ਗੱਲਬਾਤ ਬਾਈ ਹਰਵੇਲ ਦੇ ਨਾਲ, ਪੁੱਛਦੇ ਆ ਕੀ ਅੱਜ ਇਨਫੋਰਮੇਸ਼ਨ ਹੈਗੀ ਆ ਇਹਨਾਂ ਪਸ਼ੂਆਂ ਦੀ। ਅੱਜ ਦੋਸਤੋ 17 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਹੈਗਾ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਕਿਰਪਾ ਬਾਈ ਜੀ।
ਹਰਵੇਲ ਬਾਈ, ਪਸ਼ੂ ਅੱਜ ਵਹਿੜਾਂ ਹੀ ਆ?
ਸੰਧੂ ਸਾਹਿਬ, ਦੋ ਮੱਝਾਂ ਵੀ ਨੇ, ਉਹ ਵੀ ਦਿਖਾਵਾਂਗੇ ਆਪਾਂ ਅਲੱਗ ਤੋਂ, ਉਹਦੀ ਵੀਡੀਓ ਆਪਾਂ ਸ਼ੂਟ ਕਰਾਂਗੇ।
ਦੋ ਮੱਝਾਂ ਵੀ। ਠੀਕ ਹੈ ਜੀ।
ਤੇ ਇਹ ਪੰਜ ਗਾਵਾਂ ਜਿਹੜੀਆਂ ਆਪਾਂ ਦਿਖਾ ਦਿੰਦੇ ਹੁਣ।
ਠੀਕ ਆ। ਆ ਪੰਜ ਵਹਿੜਾਂ ਜਿਹੜੀਆਂ ਦੋਸਤੋ ਇਹ ਵੀ ਹੈਗੀਆਂ ਤੇ ਦੋ ਮੱਝਾਂ ਵੀ ਆ, ਠੀਕ ਆ।
ਹਾਂਜੀ,
ਉਹ ਇੱਕ ਵੱਖਰੇ ਤੌਰ ਤੇ ਤੁਹਾਨੂੰ ਜਿਹੜੀ ਆ ਵੀਡੀਓ ਮਿਲ ਜੂਗੀ, ਸੋ ਉਹ ਵੀ ਤੁਸੀਂ ਦੇਖ ਲਿਓ, ਠੀਕ ਆ ਜੀ। ਉਹ ਮੱਝਾਂ ਜਿਹੜੇ ਵੀਰ ਨੇ ਖਾਸ ਤੌਰ ਤੇ ਖਰੀਦਣੀਆਂ, ਤੁਸੀਂ ਉਹ ਵੀਡੀਓ ਦੇਖ ਕੇ ਜਿਹੜੀ ਗੱਲਬਾਤ ਕਰ ਸਕਦੇ ਹੋ। ਬਾਈ ਹਰਵੇਲ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰ ਲਈਏ।
ਇਹ ਸੰਧੂ ਸਾਹਿਬ HF ਵੱਛੀ ਆ, ਪਹਿਲੇ ਸੂਏ ਸੂਈ ਆ, ਮੂੰਹੋਂ ਚੌਗੀ ਆ।
ਹਾਂਜੀ, ਠੀਕ ਹੈ ਜੀ। ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਹਾਂ, ਕੱਲ ਸੂਈ ਆ ਸ਼ਾਮੀ।
ਅੱਛਾ ਜੀ।
ਤੇ ਬਾਕੀ ਚਵਾ ਚੂ ਬਹੁਤ ਵਧੀਆ ਨਿਕਲਿਆ, ਬਾਕੀ ਚੰਗੇ ਦੁੱਧ ਦੀ ਉਮੀਦ ਆ ਵੱਛੀ ਤੋਂ।
ਬੱਚਾ ਕੀ ਆ ਗਿਆ ਥੱਲੇ?
ਪਿੱਛੇ ਮੇਲ ਕਾਫ ਆ ਗਿਆ, ਬੱਚਾ ਆ ਗਿਆ ਜੀ।
ਮੇਲ ਖਾਫ ਬੱਚਾ ਖੜਾ ਜਿਹੜਾ ਬੈਠਾ ਦੋਸਤੋ, ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਆਹ ਮੇਲ ਕਾਫ, ਠੀਕ ਹੈ।
ਆ ਨਹੀਂ, ਬੈਠਾ ਜੀ।
ਤੇ ਆਹ ਵੱਛੀ ਤੁਸੀਂ ਵੇਖੋ, ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦ।
ਬਾਕੀ ਚੋਣ ਚਾਣ ਸੰਧੂ ਸਾਹਿਬ ਬਹੁਤ ਵਧੀਆ ਨਿਕਲੀ ਆ, ਮੱਝਾਂ ਦਾ ਥਣ ਲੱਗਿਆ ਨੂੰ।
ਠੀਕ ਹੈ ਜੀ। ਆਹ ਕਰੋ ਚੈੱਕ, ਮੂੰਹੋਂ ਚੌਗੀ ਆ ਤੇ ਆਹ ਥਣ ਭਾਂਡਾ ਬਿਲਕੁਲ ਤੁਸੀਂ ਵੇਖ ਕੇ ਚੈੱਕ ਕਰ ਲਓ।
ਉਹਦਾ ਸਿੱਧੀ ਹੋ ਜੂਗੀ ਦਿਹਾੜੀ ਡੰਗ ਨੂੰ ਵੱਛੀ।
ਆਹ ਸੂਹ ਦੇ ਵਿੱਚ ਆ ਚਲੋ ਪਸ਼ੂ।
ਹਾਂ, ਸੂ ਦੇ ਵਿੱਚ
ਤੇ ਹੁਣ ਬੌਲਾ ਹਰਵੇਲ ਭਾਈ ਕਿੰਨਾ ਦੋ ਡੰਗ ਚਵਾਈ ਹੋਗੀ?
ਆ। ਸੰਧੂ ਸਾਹਿਬ, ਬਾਕੀ ਚਵਾਈ ਜਿਹੜੀ ਹੈ ਕੋਈ 16-17 ਲੀਟਰ ਦੀ ਆਰਾਮ ਨਾਲ ਕਰਾਊਗੀ।
ਅੱਛਾ,
ਅੰਦਾਜ਼ਾ ਆਪਾਂ 10 ਕੁ ਲੀਟਰ ਬੋਲਾ ਮੰਨ ਕੇ ਚੱਲ ਸਕਦੇ ਹਾਂ।
10 ਲੀਟਰ ਜਿਹੜਾ ਬਿਲਕੁਲ ਦੋਸਤੋ ਬੌਲਾ ਤੁਸੀਂ ਮੰਨ ਲਓ, ਠੀਕ ਆ।
10-11 ਲੀਟਰ ਬੋਲਾ ਇਸ ਟਾਈਮ, ਕੱਲ੍ਹ ਹੀ ਸੂਈ ਆ ਪਾ।
ਤੇ ਵੱਛੀ ਬਿਲਕੁਲ ਚੰਗੀ ਜਾਤ ਪਾਤ ਵਾਲੀ ਆ, 15 ਤੋਂ ਪਲੱਸ ਚਲੂ, 16 ਲੀਟਰ 17 ਲੀਟਰ ਦੀ ਮਿਲਕਿੰਗ ਜਿਹੜੀ ਆ ਨਾਰਮਲ ਪਾਉਣੀ ਚਾਹੀਦੀ ਆ। ਫਿਲਹਾਲ 10 ਲੀਟਰ ਕੋਈ ਵੀਰ ਬੌਲੇ ਦੇ ਵਿੱਚ ਚੁਆਈ ਕਰ ਸਕਦਾ ਅੱਜ ਪਹੁੰਚ ਕੇ, ਠੀਕ ਆ। ਦੂਜਾ ਕੁ ਦੇਣਾ ਸਾਰਾ। ਆਹ ਵੇਖੋ ਥਣ ਦੇ ਵਾ, ਅੱਛਾ ਹਰਵੇਲ ਭਾਈ, ਕਿੰਨਾ ਕੁ ਮੁੱਲ ਫਿਰ ਲੈਣ ਦੇਣ ਕੀ ਕੀਤਾ?
ਇਹਦਾ ਸੰਧੂ ਸਾਹਿਬ ਲੈਣ ਦੇਣ 56,000 ਰੁਪਇਆ ਮੁੱਲ, ਉਹ ਚੋਂ ਮਾਣ ਤਾਨ ਕਰਾਂਗੇ ਆਪਾਂ ਥੋੜਾ ਬਹੁਤਾ।
56,000। ਠੀਕ ਆ, 56,000। ਬਾਕੀ ਕੱਦ ਕਾਠ ਜਿਹੜਾ ਦੋਸਤੋ ਤੁਸੀਂ ਬਹੁਤੇ ਵੀਰ ਪੁੱਛਦੇ ਹੋ, ਵੱਡੀ ਆ, ਫੁੱਲ ਵੱਡੀ ਆ, ਠੀਕ ਆ।
ਪੂਰਾ ਫਾਰਮ ਦੀ ਵੱਛੀ ਹੈ, ਚੰਗੀ ਹੈ,
ਹਾਈਟ ਜਿਵੇਂ ਬਿਲਕੁਲ ਹਜੇ ਉਮਰ ਥੋੜੀ ਆ ਦੋਸਤੋ, ਹਜੇ ਬੱਚੀ ਨੇ ਗਾਂ ਚੌਕੀ ਆ ਛਿੱਗੀ ਹੋਣਾ, ਬਿਲਕੁਲ ਜਵਾਨ ਹੋਣਾ ਤੇ ਪਸ਼ੂ ਦੂਜੇ ਤੀਜੇ ਸੂਏ ਹੋਰ ਕੱਦ ਕਰੂਗਾ।
ਕੱਦ ਬਹੁਤ ਭਾਰਾ,
ਇਹ ਫੁੱਲ ਹਾਈਟ ਦੇ ਵਿੱਚ ਆ ਪਹਿਲੇ ਨੰਬਰ ਤੇ ਜਿਹੜੀ ਬੱਚੀ ਤੁਹਾਨੂੰ ਦਿਖਾਈ ਹੈ, ਠੀਕ ਆ। ਬਾਕੀ ਧਾਰ ਦੀ ਥਣ ਦੀ ਚਵਾਈ ਆ, ਉਹ ਕਿਸੇ ਗੱਲ ਵਿੱਚ ਕੋਈ ਕਮੀ ਪੇਸ਼ੀ ਹੋਈ ਤਾਂ ਪੁੱਛ ਲਵਾਂਗੇ।
ਚਵਾਈ ਬਹੁਤ
ਬਾਕੀ ਸਾਰੀਆਂ A1 ਜਿਹੜੀਆਂ ਹੈਗੀਆਂ ਚੀਜ਼ਾਂ, ਠੀਕ ਆ।
ਵਧੀਆ, ਕਮੀ ਪੇਸ਼ੀ ਆਈ ਨਹੀਂ ਕਿਸੇ ਚੀਜ਼ ਦੀ, ਚਵਾਈ ਬਹੁਤ ਵਧੀਆ,
ਠੀਕ ਆ,
ਉੱਦਾਂ ਵੀ ਨਾ ਠੰਡੀ ਆ, ਸੀਲ ਆ ਪੂਰੀ।
ਠੀਕ ਆ ਜੀ। ਇਸ ਤੋਂ ਬਾਅਦ ਬਾਈ ਹਰਵੇਲ ਅਗਲੀ ਬੱਚੀ ਦੀ ਕੀ ਡਿਟੇਲ ਆ?
ਸੰਧੂ ਸਾਹਿਬ ਇਹ ਦੂਜੇ ਸੂਏ ਬੈਠਦੇ ਸੂਣਾ,
ਦੂਜਾ ਸੂਆ ਸੂਣਾ ਬੈਠ ਨੇ।
ਅਜੇ ਥੋੜਾ ਜਿਹਾ ਨਾ ਦਿਨ ਲੈਂਦੀ ਹਫਤੇ ਦੇ ਅੰਦਰ ਅੰਦਰ।
ਹਾਂ
ਬਾਕੀ ਸੰਧੂ ਸਾਹਿਬ ਪਿਛਲਾ ਜਿਹੜਾ ਰਿਕਾਰਡ ਸੀਗਾ ਇਹਦਾ 18 ਪਲੱਸ ਦਾ ਸੀਗਾ, ਐਤਕੀ ਉਮੀਦ ਹੈ ਕਿ 22-23 ਲੀਟਰ ਦੀ ਇਹ ਚਵਾਈ ਬੈੜ ਕਰਾਊਗੀ,
ਠੀਕ ਆ, ਠੀਕ ਆ। ਦੂਜਾ ਸੂਆ ਸੂਣਾ, ਠੀਕ ਆ। ਦਿਨ ਅਜੇ ਲੈ ਜੂ 8-10 ਦਿਨ, ਹਫਤਾ ਤਾਂ ਪੱਕਾ ਹੀ ਲੈ ਜੂਗੀ, ਠੀਕ ਆ।
ਲੈ ਜੂਗੀ।
ਤੇ ਥਣ ਚੱਡਾ ਜਿਹੜਾ ਦੋਸਤੋ ਤੁਹਾਨੂੰ ਵਿਖਾਵਾਂਗੇ, ਫੁੱਲ ਵੱਡਾ ਥਣ ਲੇਵਾ ਜਿਹੜਾ ਬਣਾ ਕੇ ਨਾ, ਵੱਡਾ ਹਵਾਨਾ ਬਣਾ ਕੇ ਤਿਆਰ ਕਰੂਗੀ। ਹਜੇ ਦਿਨ ਬਾਕੀ ਆ ਸੂਣ ਦੇ ਵਿੱਚ। ਬਾਕੀ ਪਹਿਲੇ ਸੂਏ ਵੀਰ ਨੇ ਦੱਸਿਆ ਵੀ ਚੰਗੀ ਮਿਲਕ ਕਪੈਸਿਟੀ ਰਹੀ ਹੈ ਇਸ ਬੈੜ ਦੀ। ਸੋ ਕੱਦ ਕਾਠ ਦੀ ਇਹ ਵੀ ਚੰਗੀ ਆ, ਨਿੱਗਰ ਆ, ਭਾਰੀ ਆ, ਵਜਨਦਾਰ ਫੁੱਲ, ਠੀਕ ਆ।
ਚੰਗੀ ਭਾਰੀ, ਥੋੜੀ ਨਹੀਂ, ਅਜੇ ਪੂਰੀਆਂ ਢਿੱਲਾਂ ਢੁੱਲਾਂ ਪਈਆਂ ਵਾ।
ਆਹ ਵੇਖੋ,
ਦੁੱਧ ਚੰਗਾ ਚਵਾ ਜੂਗੀ,
ਠੀਕ ਆ।
ਚੰਗਾ ਵਜਨ ਆ।
ਹਾਂ, ਵਜਨ ਚੰਗਾ ਹੈ, ਥੋੜਾ ਕ੍ਰੋਸ ਚ ਆ ਗਈ ਨਾ ਇਹ।
ਹਾਂ, ਥੋੜਾ ਸਾਹੀਵਾਲ ਨਾਲ ਕ੍ਰੋਸ ਇਹਦਾ,
ਹਾਂ, ਕ੍ਰੋਸ ਚ, ਕ੍ਰੋਸ ਅੰਗ ਜਿਹੜਾ ਦੋਸਤੋ। ਬਾਕੀ ਥਣ ਥੁਣ ਬਹੁਤ ਵਧੀਆ ਵਾ। ਸੋ ਬਹੁਤੇ ਵੀਰਾਂ ਨੂੰ ਹੁੰਦਾ ਵੀ ਪਸ਼ੂ ਬਿਲਕੁਲ ਚੰਗਾ ਹੋਵੇ ਤੇ ਥਣ ਥੁਣ ਵਧੀਆ ਕੁਆਲਿਟੀ ਦਾ ਲੱਗਾ ਹੋਵੇ, ਠੀਕ ਆ।
ਮਤਲਬ ਤਿੱਪਣ ਬਹੁਤ ਵਧੀਆ, ਚੰਗੇ ਭਾਰੇ ਵਜਨ ਚ।
ਹਾਂ, ਬੋਡੀ weight ਪੂਰਾ, ਠੀਕ ਹੈ ਜੀ। ਭਾਰੀ ਆ, ਫੁੱਲ ਭਾਰੀ ਆ, ਜਿੰਨੀ ਕਹਿ ਲਓ ਓਨੀ ਥੋੜੀ ਆ। ਵੱਡੇ ਕੱਦ ਕਾਠ ਦੀ ਆ, ਭਾਰੀ ਪੂਰੀ ਹੈ। ਤੇ ਇਹਦਾ ਰੇਟ
ਸੰਧੂ ਸਾਹਿਬ ਵੈਸੇ ਕਰਨ ਨੂੰ ਭਾਵੇਂ ਇਹਦਾ 70 ਕਰੀ ਜਾਓ, 65 ਕਰੀ ਜਾਓ, ਲੈ ਦੇ 58,500 ਦਾ ਆਪਾਂ ਕਰਾਂਗੇ ਇਹਦਾ,
58.500 ਦੀ ਦੂਜੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਵੈੜ ਦਿਖਾਈ ਹੈ, 58.500, ਠੀਕ ਹੈ ਜੀ।
58,500 ਦੀ ਦੇਵਾਂਗੇ।
ਡਿਮਾਂਡ ਵੈਸੇ 65,000 ਤੇ 58.500 ਦੀ ਹਾਂ ਨਾ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਬੱਚੀ ਆ ਗਈ ਇੱਕ ਹੋਰ,
ਇਹ ਸੰਧੂ ਸਾਹਿਬ ਸਾਹੀਵਾਲ ਦਾ ਤੇ HF ਦਾ ਕ੍ਰੋਸ ਆ, ਵੱਛੀ ਚੰਗੀ ਆ, ਪਿੱਛੇ ਮੇਲ ਕਾਫ ਆ ਗਿਆ ਇਹਦਾ।
ਠੀਕ ਹੈ ਜੀ। ਹਾਂ,
ਸੰਧੂ ਸਾਹਿਬ ਇਹ ਸੂਈ ਆ ਪਰਸੋਂ,
ਪਰਸੋਂ ਸੂਈ ਆ, ਠੀਕ ਹੈ।
ਹਾਂ
HF ਤੇ ਸਾਹੀਵਾਲ ਦਾ ਕ੍ਰੋਸ ਤੇ,
ਪਰਸੋਂ ਸੂਈ ਆ। ਵੱਛੀ ਥੱਲੇ ਇਸ ਟਾਈਮ ਕੋਈ 11 ਦੇ ਲਗਭਗ, 12 ਵੀ ਬੋਲੇ ਸਮਝੋ ਤੁਸੀਂ।
ਠੀਕ ਹੈ, ਤੀਜੇ ਦਿਨ ਚ।
ਤਾਂ ਹਾਂ, ਵੱਛੀ ਸੰਧੂ ਸਾਹਿਬ ਇਹ ਵੀ 15 ਤੋਂ ਬਾਹਰ ਚੱਲੂਗੀ।
ਦਿਨ ਤੀਜਾ, ਮਗਰ ਬੱਚਾ ਵੱਛੀ ਇਹਦੇ ਮਗਰ ਬੱਚਾ।
ਮਗਰ ਬੱਚਾ ਆ ਗਿਆ ਜਿਹੜਾ। ਪਰ ਸੰਧੂ ਸਾਹਿਬ ਇੱਕ ਚੀਜ਼ ਆ,
ਹਾਂ
ਇਹ ਬੱਚਾ ਬਾਅਦ ਵਿੱਚ ਲੈਂਦੀ ਆ, ਪਹਿਲਾਂ ਆਪਾਂ ਨਾਰਮਲੀ ਇਹਨੂੰ ਜਿੱਦਾਂ ਮਰਜ਼ੀ ਚਵਾਈ ਕਰ ਲਓ, ਬਾਅਦ ਚ ਬੱਚਾ ਲਊਗੀ।
ਹੂੰ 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 ਹਾਂ
ਤਾਂ ਇਹਦੀ ਜਿਹੜੀ ਸੂਈ ਦੀ ਵੀਡੀਓ ਆ, ਜੇਵਰ ਦੀ ਵੀਡੀਓ, ਸਾਰਾ ਕੁਝ ਆਪਣੇ ਕੋਲੇ ਪ੍ਰੋਪਰ ਤਰੀਕ ਦੇ ਹਿਸਾਬ ਨਾਲ ਹੈਗਾ।
ਹੂੰ ਠੀਕ ਹੈ ਜੀ। ਸੋ ਦੋਸਤੋ, ਕਈ ਵਾਰਾਂ ਪਸ਼ੂ ਦਾ ਆਪਦਾ ਰੁਝਾਨ ਹੁੰਦਾ ਵੀ ਜਿਵੇਂ ਚਲੋ ਪਸ਼ੂ ਦੀ ਆਪਣੀ ਗੱਲ ਕਹਿ ਲਓ ਵੀ ਘੱਟੋ, ਜਦੋਂ ਆਪਾਂ ਪਹਿਲਾਂ ਸਟਾਰਟਿੰਗ ਤੋਂ ਚੁਆਈ ਕਰਾਂਗੇ ਤੇ ਬੱਚਾ ਜਿਹੜਾ ਬਾਅਦ ਵਿੱਚ ਲੈਂਦੀ ਹੈ, ਠੀਕ ਆ। ਬੱਚੇ ਨੂੰ ਜਿਹੜਾ ਦੁੱਧ ਤੁਸੀਂ ਪਿਆ ਸਕਦੇ ਹੋ ਬਾਅਦ ਵਿੱਚ, ਉਸ ਤੋਂ ਪਹਿਲਾਂ ਜਿਹੜਾ ਤੁਸੀਂ ਪਸਮਾ ਜਿਹੜਾ ਉਸ ਤੋਂ ਪਹਿਲਾਂ ਆਹ ਵੀ ਕਰ ਲੈਣਾ।
ਉਸ ਤੋਂ ਪਹਿਲਾਂ ਪਸਮਾ ਆਪਣੇ ਆਪ ਜੂੜ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਚਵਾਈ ਕਰਾ ਲੂਗੀ ਬੱਚਾ ਬਾਅਦ।
ਅੱਛਾ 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 ਇਸੇ ਤਰ੍ਹਾਂ ਥਾਪੀ ਤੇ ਪਸਮਾ ਹੋ ਗਿਆ।
ਹਾਂਜੀ,
ਉਸ ਤੋਂ ਬਾਅਦ ਜਿਹੜਾ ਬੱਚੇ ਨੂੰ ਦੁੱਧ ਪਿਆਉਣਾ ਵੀ ਜ਼ਰੂਰੀ ਹੈ, ਕਿਉਂਕਿ ਨਵ ਜੰਮਿਆ ਬੱਚਾ, ਠੀਕ ਹੈ ਜੀ, ਨਿਊ ਬੋਰਨ ਹੈ, ਇਸ ਕਰਕੇ ਜਿਹੜਾ ਬੱਚੇ ਨੂੰ ਦੁੱਧ ਬਾਅਦ ਵਿੱਚ ਤੁਸੀਂ ਪਿਆ ਸਕਦੇ ਹੋ। ਤੇ ਆਹ ਵੱਛੀ ਆ ਦੋਸਤੋ, ਸੂਆ ਪਹਿਲਣ ਹੀ ਹੈ, ਪਹਿਲਣ ਵੱਛੀ, ਮੂੰਹ ਚਾਰ ਦੰਦ ਆ, ਇਹ ਵੀ ਪਹਿਲਣ ਵੱਛੀ ਆ, ਕ੍ਰੋਸ ਅੰਗ ਦੇ ਵਿੱਚ, ਠੀਕ ਹੈ ਜੀ।
ਪਹਿਲਾਂ ਪਹਿਲਾਂ ਮੂੰਹ ਇਹ ਵੀ ਚੌਕੀ ਆ,
ਬਾਕੀ ਥਣ ਲੇਵਾ ਤੁਹਾਡੇ ਸਾਹਮਣੇ, ਆਹ ਦੇਖੋ।
ਪਿੱਛੇ ਮੇਲ ਕਾਫ ਆ ਇਹਦੇ, ਉਹ ਜਿਹੜਾ ਪਰਲਾ ਖੜਿਆ ਹਜਰਾ।
ਠੀਕ ਹੈ ਜੀ। ਇੱਕ ਤੀਜੇ ਨੰਬਰ ਤੇ ਵੀ ਦੋਸਤੋ ਇਹ ਵੈੜ ਦਿਖਾਈ ਆ, ਮੇਲ ਕਾਫ ਆ ਜਿਹੜਾ ਬਿਲਕੁਲ ਸਟੈਂਡਿੰਗ ਪੋਜੀਸ਼ਨ ਦੇ ਵਿੱਚ ਆ, ਕੱਟਾ ਖੜਾ ਆ, ਬੱਚਾ ਖੜਾ ਜੀ, ਠੀਕ ਹੈ। ਠੀਕ ਹੈ ਜੀ। ਅੱਛਾ ਹਰਵੇਲ ਬਾਈ, ਕਿੰਨਾ ਕੁ ਮੁੱਲ ਸੀ ਇਸ ਤੀਜੇ ਨੰਬਰ ਵਾਲੀ ਵੈੜ ਦਾ?
ਮੁੱਲ ਸੰਧੂ ਸਾਹਿਬ ਇਹਦਾ 40,500 ਦੇ ਜੋ ਮਾਨਤਾਨ ਕਰਾਂਗੇ ਥੋੜਾ ਬਹੁਤਾ ਮਾਨਤਾਨ ਹੋਊ।
40,500 ਦੇ ਵਿੱਚੋਂ ਮਾਨਤਾਨ ਹੋਊਗਾ। ਠੀਕ ਹੈ ਜੀ। ਬਾਕੀ ਥਣ ਦੇ ਦੀ ਭਰਾਵੋ ਤੁਸੀਂ ਵੇਖ ਹੀ ਲਈ ਹੈ, ਸਾਫ ਆ ਪੂਰਾ, ਠੀਕ ਆ। ਤੇ
ਬਾਕੀ ਸੰਧੂ ਸਾਹਿਬ ਆ ਬੱਚੀ ਆ,
ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਚੌਥੇ ਨੰਬਰ ਤੇ
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ, ਵੈੜ ਚੰਗੀ ਆ, ਸੰਡੀ ਆ, ਸੀਲ ਆ, ਥਣ ਥੁਣ ਬਹੁਤ ਵਧੀਆ, ਅਜੇ ਬਣੂਗੀ ਬਹੁਤ ਜ਼ਿਆਦਾ।
ਆ। ਹੂੰ ਹੂੰ ਸੂਆ ਪਹਿਲਾਂ ਨਹੀਂ ਸੁਣਿਆ ਇਹਨੇ, ਦੂਜਾ ਸੂਆ ਹੋਊਗਾ।
ਠੀਕ ਹੈ, ਤੇ ਦੂਜਾ ਸੂਆ ਜੀ। ਬਾਕੀ ਸੰਧੂ ਸਾਹਿਬ ਨਾਰਮਲੀ ਘਰ 'ਚ ਰੱਖਣ ਨੂੰ ਜਿਵੇਂ ਚੰਗੀ ਕਹਿ ਸਕਦੇ ਆਪਾਂ, ਤਾਂ 12-13 ਲੀਟਰ ਦੀ ਚੁਆਈ ਤਾਂ ਬਾਹਰ ਵੀ ਜਾ ਸਕਦੀ ਹੈ, 12-13 ਤਾਂ ਕਿਤੇ ਗਿਆ ਨਹੀਂ।
ਹੂੰ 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 ਲਓ ਜੀ, ਸੂਆ ਦੂਜਾ, ਬਾਕੀ ਬਣੂ ਬਣੂ ਹਜੇ ਦੋਸਤੋ ਪੂਰਾ, ਠੀਕ ਆ। ਹਜੇ 10 ਤੋਂ 12, 10 ਤੋਂ ਜਿਹੜੇ ਪਲੱਸ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ।
ਅਜੇ ਸੰਧੂ ਸਾਹਿਬ ਦੇਣ 10 ਤੋਂ 12 ਖੜੇ।
ਬਾਕੀ ਕ੍ਰੋਸ ਅੰਗ ਦੇ ਵਿੱਚ ਹੀ ਹੈ, ਠੀਕ ਹੈ ਜੀ, ਸਾਹੀਵਾਲ ਕ੍ਰੋਸ ਅੰਗ ਜਿਹੜੀ ਇਹ ਵੱਛੀ ਆ। ਤੇ ਆਹ ਕਰੋ ਚੈੱਕ।
ਬਹੁਤ ਵਧੀਆ ਸੰਧੂ ਸਾਹਿਬ ਵੱਛੀ ਨਾ, ਉਂਝ ਵੀ ਲਿਸ਼ਕ ਚੰਗੀ ਆ, ਸਾਹੀਵਾਲ ਨਾਲ ਕ੍ਰਾਸ ਆ ਗਈ ਹੈ,
ਠੀਕ ਹੈ ਜੀ।
ਸੁਥਰੀ ਹੈ,
ਬਾਕੀ ਆਹ ਫੇਸ ਕੁਆਲਿਟੀ ਦੇਖੋ ਜੀ, ਮੂੰਹ ਮੱਥੇ ਤੋਂ ਆਹ ਦੇਖ ਸਕਦੇ ਹੋ।
ਬਹੁਤ ਵਧੀਆ।
ਆਹ ਲਓ।
ਠੀਕ ਆ, 10 ਤੋਂ ਪਲੱਸ ਦਿਨ ਹਜੇ ਦੋਸਤੋ ਸਮਾਂ ਲਊਗੀ, ਇਹ ਤੁਸੀਂ ਆਪਣਾ ਧਿਆਨ ਦੇ ਵਿੱਚ ਰੱਖ ਕੇ ਇਹਦੀ ਖਰੀਦ ਕਰ ਸਕਦੇ।
ਬਾਕੀ ਸੰਧੂ ਸਾਹਿਬ ਰਾਜੀ ਰੂਜੀ ਬਹੁਤ ਆ ਵੱਛੀ, ਮੇਨ ਚੀਜ਼ ਹੁੰਦੀ ਠੰਡੀ ਬਹੁਤ ਜ਼ਿਆਦਾ।
ਠੀਕ ਆ। ਲਓ ਜੀ, ਤੇ ਮੁੱਲ ਦਾ ਲੈਣ ਦੇਣ?
ਸੰਧੂ ਸਾਹਿਬ ਲੈਣ ਦੇਣ ਨੂੰ ਜੇ ਤਾਂ ਸੂ ਪੈਂਦੀ ਆ ਫਿਰ ਤਾਂ ਮੁੱਲ ਅਲੱਗ ਹੋਊਗਾ। ਇਹ 29,500 ਦਾ ਲੈ ਦੇ ਕਰਾਂਗੇ।
ਅੱਜ ਹੈ।
ਹਾਂਜੀ ਅੱਜ
ਠੀਕ ਆ, ਹਜੇ 10 ਕੁ ਦਿਨ ਥੋੜੀ ਦੋਸਤੋ ਸਾਹਮਣੇ ਪਊਗੀ ਵੈਸੇ, 29,500 ਅੱਜ ਲੈਣ ਦੇਣ।
ਬਾਕੀ ਬਣੂਗੀ ਚੰਗੀ ਬੱਚੀ, ਬਣਨ ਵਾਲੀ ਗੱਲ।
ਠੀਕ ਆ, ਤੇ ਬਾਕੀ ਚੰਗੀ ਆ ਓਵਰਆਲ ਜਿੰਨੇ ਵੀ ਆ ਵੱਛੀ ਚੰਗੀ ਆ।
ਬਾਕੀ ਸੰਧੂ ਸਾਹਿਬ
ਠੀਕ ਆ ਜੀ, ਸਿਰੋਂ ਭੋਡੀ ਆ, ਹਰ ਪਾਸਿਓਂ ਚੰਗੀ।
ਇਹ ਸੰਧੂ ਸਾਹਿਬ ਪਹਿਲੇ ਸੂਏ ਵੱਛੀ ਸੂਈ ਆ ਅੱਜ ਹੀ, ਇਹਨੂੰ ਹਜੇ ਘੰਟਾ ਡੇਢ ਘੰਟਾ ਹੋਇਆ।
ਆਹ ਸੂਈ ਹੈ ਜੀ, ਘੰਟਾ ਡੇਢ ਘੰਟਾ ਜਿਹੜਾ ਸਮਾਂ ਹੋ ਗਿਆ ਆਹ ਵੱਛੀ ਸੂਈ ਨੂੰ। ਥੱਲੇ ਬੱਚਾ ਵੱਛੀ ਹੈਗੀ ਇਹਦੇ।
ਆ ਪਿੱਛੇ ਵੱਛੀ ਹੈਗੀ ਹੈ, ਚੰਗੇ ਸੀਮਨ ਦੀ ਲੱਗਦਾ।
ਠੀਕ ਹੈ ਜੀ, ਮਗਰ ਵੀ ਵੱਛੀ ਆ ਤੇ ਆਪ ਪਹਿਲਾ ਸੂਆ ਸੂਈ ਹੈ,
ਤੇ ਇਹਨੂੰ ਸੂਈ ਨੂੰ ਹਜੇ ਘੰਟਾ ਕੀ ਹੋਇਆ
ਘੰਟਾ ਇੱਕ ਹੋਇਆ ਸੂਈ ਨੂੰ। ਠੀਕ ਹੈ ਜੀ, ਜੇਰ ਹਜੇ ਪੈਣੀ ਬਾਕੀ ਹੈ।
ਤੇ ਜੇਰ ਪੈਣੀ ਬਾਕੀ ਆ। ਬਾਕੀ ਆਪਾਂ ਜਿਹੜਾ ਵੀ ਭੈਣ ਭਰਾ ਸੌਦਾ ਕਰਦਾ ਇਹਦੀ ਵੀਡੀਓ ਬਣਾਵਾਂਗੇ ਜੇਰ ਪੈਣ ਦੀ ਵੀ ਸਾਰਾ ਕੁਝ।
ਆਹ ਦੇਖੋ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਪਿੱਛੇ ਵੱਛੀ ਹੈਗੀ ਹੈ,
ਸੋ ਦੋਸਤੋ ਵੀਰ ਕਹਿੰਦਾ ਵੀ ਵੀਡੀਓ ਦੇ ਵਿੱਚ ਜ਼ਰੂਰ ਕਵਰ ਕਰ ਲਵਾਂਗੇ ਆਪਾਂ ਜਿਹੜੀ ਜੇਰ ਪਾਊਗੀ। ਠੀਕ ਆ, ਹੋ ਸਕਦਾ ਵੀ ਕਿਸੇ ਵੀਰ ਨੂੰ ਪਸੰਦ ਆਵੇ, ਭਾਅ ਪੜਤਾ ਚੀਜ਼ ਪਸੰਦ ਆਉਣੀ ਜ਼ਰੂਰੀ ਆ। ਉਸ ਤੋਂ ਬਾਅਦ ਤੁਸੀਂ ਜਿਹੜਾ ਆਹ ਵੇਖੋ ਬੱਚਾ ਜਿਹੜਾ ਵੱਛੀ ਆ, ਫੀਮੇਲ ਕਾਫ ਆ, ਕੋਈ ਘੰਟਾ ਡੇਢ 2 ਘੰਟੇ ਜਿਹੜਾ ਸਮਾਂ ਹੋਇਆ ਇਸ ਸੂਈ ਨੂੰ।
ਬੱਚਾ ਬਹੁਤ ਵਧੀਆ ਚੰਗਾ।
ਤੇ ਆਹ ਦੇਖੋ, ਠੀਕ ਹੈ ਜੀ, ਤੇ ਪੂਰੀ ਪਲੀ ਜਿਹੜੀ ਮਗਰ ਵੱਛੀ ਆ। ਠੀਕ ਆ, ਤੇ ਆਹ ਜਿਹੜੀ ਵੈੜ ਤੁਸੀਂ ਵੇਖ ਸਕਦੇ ਹੋ, ਬਾਕੀ ਸੂਹ ਦੇ ਵਿੱਚ ਆ ਦੋਸਤੋ। ਅੱਜ ਮਾਰਨਿੰਗ ਕੋਈ 2 ਘੰਟੇ ਪਹਿਲਾਂ ਹੁਣ ਤੋਂ ਸੂਈ ਆ, 11:30 12 ਵਜੇ ਤੱਕ ਸੂਈ ਆ। ਠੀਕ ਆ, ਬਾਕੀ ਆਹ ਲੇਵਟੀ ਆ, ਆਰਡਰ ਕੁਆਲਿਟੀ ਜਿਹੜੀ ਆ ਤੁਸੀਂ ਵੱਛੀ ਦੀ ਵੇਖ ਸਕਦੇ ਹੋ। ਠੀਕ ਆ, ਬਾਕੀ ਤਸੱਲੀ ਆ, ਬੌਲੇ ਦੇ ਵਿੱਚ ਆ ਮੇਨ। ਹੁਣ ਕੋਈ ਵੀਰ ਆਪਦੀ ਇੱਕ ਟਾਈਮ ਦੋ ਟਾਈਮ ਚੁਆਈ ਕਰਕੇ ਤਸੱਲੀ ਕਰ ਸਕਦਾ।
ਬਾਕੀ ਸੰਧੂ ਸਾਹਿਬ
ਹਾਂਜੀ,
ਇਹ ਤਾਂ ਸੰਧੂ ਸਾਹਿਬ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ, 30,500 ਦੀ ਦੇ ਦਾਂਗੇ।
30,500 ਦੀ।
ਬਿਲਕੁਲ ਹਾਂਜੀ, ਮਾਨਤਾਨ ਕਰਾਂਗੇ।
ਠੀਕ ਆ ਜੀ, 30,500 ਦੀ ਜਿਹੜੀ ਦੋਸਤੋ ਇਹ ਵੱਛੀ ਵੀਰਾਂ ਦਾ ਦੇ ਦਾਂਗੇ। ਅੱਜ ਮਾਰਨਿੰਗ ਤਾਜ਼ੀ ਸੂਈ ਆ, ਜੇਰ ਪੈਣੀ ਬਾਕੀ ਦੋਸਤੋ ਦੀ ਵੀਡੀਓ ਤੁਹਾਨੂੰ ਮਿਲ ਜੂਗੀ, ਜਿਹੜੇ ਵੀਰ ਨੇ ਖਰੀਦਣੀ ਆ ਗੱਲਬਾਤ ਕਰ ਲਿਓ। ਤੋ ਇਹ ਵੈੜ ਜਿਹੜੀ ਆ ਵਿਕਾਊ ਆ, 30,500 ਰੁਪਈਆ ਰੇਟ ਆ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਉਣੇ ਆ ਵੀਰ ਹਰਵੇਲ ਦੇ ਕੋਲ, ਬਿਲਕੁਲ ਦੋ ਮੱਝਾਂ ਵਿਕਾਊ ਆ, ਚੰਗੀਆਂ ਨੇ, ਆਓ ਦਿਖਾਉਣੇ ਆ ਜੀ। ਸੋ ਆਹ ਜਿਹੜੀਆਂ ਦੋਸਤੋ ਦੋ ਮੱਝਾਂ ਨੇ ਵੀਰ ਹਰਵੇਲ ਦੇ ਕੋਲ, ਸ਼ੁਰੂਆਤ ਆਪਾਂ ਕਰ ਲੈਂਦੇ ਆ, ਪੁੱਛਦੇ ਆ ਕੀ ਡਿਟੇਲਾਂ ਨੇ। ਸੋ ਬਾਕੀ ਆਹ ਜਿਹੜੇ ਪੂਰੇ ਤੁਸੀਂ ਬਾਡੀ ਬਣਤਰ ਦਾ ਸਟਰਕਚਰ ਵੇਖ ਸਕਦੇ ਹੋ ਇਹਨਾਂ ਮੱਝਾਂ ਦੇ। ਠੀਕ ਹੈ ਜੀ, ਦਿਨ ਹਜੇ ਲੈਂਦੀਆਂ ਨੇ, ਇਹ ਜ਼ਰੂਰ ਧਿਆਨ ਦੇ ਵਿੱਚ ਆਪਾਂ ਰੱਖ ਲਈਏ। ਠੀਕ ਆ,
ਇਹ ਸੰਧੂ ਸਾਹਿਬ ਸੂ ਪਊਗੀ ਦਿਨ ਹਫਤੇ ਦੇ ਅੰਦਰ ਅੰਦਰ ਦੋਨੇ ਹੀ ਸੂੰਦੀਆਂ ਵਾ।
ਹਫਤੇ ਹਫਤੇ ਲੈ ਜਾਣਗੇ ਹਜੇ ਸਮਾਂ।
ਹਾਂ ਬਿਲਕੁਲ, ਹਫਤੇ ਤੋਂ ਪਹਿਲਾਂ ਵੀ ਸੂ ਸਕਦੀਆਂ, ਹਫਤਾ ਤਾਂ ਮੰਨ ਕੇ ਚੱਲੋ, ਬਿਲਕੁਲ ਤਿਆਰ ਨੇ ਵੈਸੇ।
ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ, ਉਹ ਵੀ ਤੀਜਾ ਸੂਆ।
ਤੀਜਾ ਸੂਆ। ਦੋਨੋਂ ਤੀਜੇ ਤੀਜੇ ਸੂਏ ਦੋਸਤੋ ਸੂਣ ਜਾ ਰਹੀਆਂ ਨੇ, ਇੱਕ ਹਫਤਾ ਹਫਤਾ ਬਾਕੀ ਆ ਸੂਣ ਦੇ ਵਿੱਚ। ਦੋਵਾਂ ਦੀ ਡਿਟੇਲ ਸਾਂਝੀ ਕਰਾਂਗੇ, ਪਰ ਦਿਖਾ ਕੇ ਦਿਖਾਵਾਂਗੇ ਤੁਹਾਨੂੰ ਐਨ ਤਸੱਲੀ ਦੇ ਨਾਲ ਦੋਨੋਂ। ਠੀਕ ਹੈ ਜੀ, ਤੇ ਪਤਲਾ ਪਿੰਡਾ।
ਬਾਕੀ ਸੰਧੂ ਸਾਹਿਬ ਮੱਝਾਂ ਦੋਨੇ ਹੀ ਜਿਹੜੀਆਂ ਵਾ ਇਹ ਵੀ 13-14 ਦੇ ਲਾਗੇ ਬੰਨੇ ਨੀਅਰ ਅਬਾਊਟ ਚਵਾਈ ਕਰਾਊਗੀ, ਉਹ ਮੱਝ ਬਥੇਰੇ ਕਰਾ।
ਠੀਕ ਹੈ ਜੀ।
ਬਾਕੀ ਇਹਦਾ ਕੱਦ ਵਜਨ ਬਹੁਤ ਲੰਬਾ।
ਠੀਕ ਆ, ਬਾਕੀ ਚੰਗੀ ਆ, ਬੇਲ ਬੂਲ ਵੀ ਚੰਗੀ ਆ ਦੋਸਤੋ, ਸੋਹਣੇ ਕੱਦ ਦੀ ਆ ਤੇ ਥਣ ਭਾਂਡਾ ਜਿਹੜਾ ਚੰਗਾ ਹੈ, ਠੀਕ ਆ। ਬਾਕੀ ਤੁਸੀਂ ਘਰੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਨਾਲ ਦੇਖ ਲਿਓ। ਤੀਜਾ ਸੂਆ ਸੂਣਾ, ਦੋਨੋਂ ਤੀਜੇ ਸੂਏ ਆ ਅੱਜ ਜਿਹੜੀਆਂ ਇਹ ਮੱਝਾਂ ਨੇ ਵੀਰ ਦੇ ਕੋਲ। ਤੇ ਆਹ ਜਿਹੜੀ ਫੇਸ ਕੁਆਲਿਟੀ,
ਜਦੋਂ ਜੇ ਆਪਾਂ ਇਹਦੀ ਗੱਲ ਕਰੀਏ, ਇਹਦੀ ਲੈਂਥ ਬਹੁਤ ਜ਼ਿਆਦਾ ਮੱਝ ਦੀ, ਲੰਬਾਈ।
ਆਹ ਦੇਖੋ, ਬਾਕੀ ਪੂਰਾ ਸਰੀਰਕ ਢਾਂਚਾ ਹਰ ਪਾਸਿਓਂ ਜਿਹੜੀ ਤੁਸੀਂ ਦੋਸਤੋ ਦਿੱਖ ਹੈਗੀ ਆ ਮੱਝ ਦੀ ਚੰਗੀ ਆ, ਠੀਕ ਆ। ਦੁੱਧ ਵਾਲੀ ਮੈਂ ਵੀ 12-13 ਲੀਟਰ ਦੁੱਧ ਜਿਹੜਾ ਦੋਸਤੋ ਨਾਰਮਲ ਵੀਰ ਵੀ ਕਹਿੰਦਾ ਵੀ ਘੱਟੋ ਘੱਟ ਪਾਉਣਾ ਚਾਹੀਦਾ, ਜਿਹੋ ਜਿਹਾ ਹਵਾਨਾ ਸਟਰਕਚਰ ਇਹਦਾ।
ਨਾਰਮਲ ਚਵਾਈ ਕਰਾਓਗੇ ਸੰਧੂ ਸਾਹਿਬ,
ਬਾਕੀ ਢਿੱਲ ਢੁੱਲ ਜਿਹੜੀ ਨਾਰਮਲ ਆ।
ਕਿਉਂਕਿ ਆਹ ਦੇਖੋ ਤੁਸੀਂ, ਆਹ ਦੇਖ ਸਕਦੇ ਕਿੱਦਾਂ ਮਾਸ ਮੂਸ ਚੰਗਾ, ਚਮੜੀ ਪਤਲੀ ਜਾ।
ਹਾਂ, ਆਹ ਵੇਖੋ, ਠੀਕ ਆ।
ਬਾਕੀ ਥਣ ਬਹੁਤ ਜ਼ਿਆਦਾ ਵਿਰਲਾ ਵਿੱਥਾਂ ਤੇ ਲੱਗਾ, ਜਿਵੇਂ ਪੀੜੀ ਦੇ ਪਾਵਿਆਂ ਨੂੰ।
ਆਹ ਵੇਖੋ ਜੀ।
ਹਜੇ ਬਣੂਗੀ ਮੱਝ ਹੋਰ।
ਅੱਛਾ, ਲੈਣ ਦੇਣ ਫਿਰ ਬਾਈ ਕਿੰਨੇ ਕੁ ਤੱਕ ਦੇ ਦੇਣੀ ਹੈ?
ਇਹ ਸੰਧੂ ਸਾਹਿਬ ਇਹਦਾ 83,500, ਉਹ ਚੋਂ ਇੱਕ ਛੋੜ ਵਾਂਗੂ ਹੀ ਕਰਾਂਗੇ ਆਪਾਂ।
83.5 ਚ।
ਹਾਂਜੀ,
ਠੀਕ ਹੈ ਜੀ, 83,500 ਦੇ ਵਿੱਚੋਂ ਛੋਟ ਹੋ ਜੂਗੀ, ਠੀਕ ਆ। ਬਾਕੀ ਆਹ ਥਣ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਅਗਲੀ ਇਸ ਮੱਝ ਦੀ।
ਇਹ ਵੀ ਸੰਧੂ ਸਾਹਿਬ ਤੀਜੇ ਸੂਏ ਸੂਣੀ ਆ।
ਅੱਛਾ,
ਤਾਂ ਇਹਦਾ ਦੁੱਧ ਰਿਕਾਰਡ ਚਲੋ ਆਪਣੀ ਜਾਣ ਪਹਿਚਾਣ ਵਾਲੇ ਬੰਦੇ ਤੋਂ ਲਈ ਆਪਾਂ, ਇਹ ਵੀ ਚੰਗਾ ਰਿਹਾ।
ਠੀਕ ਹੈ ਜੀ।
ਬਾਕੀ ਮੱਝ ਹਜੇ ਉਹ ਪਹਿਲਾਂ ਸੂ ਸਕਦੀ ਥੋੜਾ ਬਹੁਤਾ, ਇਹ ਪੂਰਾ ਹਫਤਾ ਲੈ ਕੇ ਜਾਊਗੀ।
ਇਹ ਥੋੜਾ 1-2 ਦਿਨ ਪਹਿਲਾਂ ਸੂਬੂ ਤੋਂ, ਇਹ ਤਾਂ ਮਤਲਬ ਕਿ ਤਿਆਰੀ ਜੇ ਲੱਗੀ ਹੋਈ ਆ ਪੂਰਾ, ਠੀਕ ਆ।
ਉਹ ਪਹਿਲਾਂ ਸੂਣ ਦੇ ਚਾਂਸ ਹੈਗੇ।
ਹਾਂ, ਹੋ ਸਕਦਾ ਦੋਸਤੋ ਵੈਸੇ ਤੁਸੀਂ 5 ਤੋਂ 7 ਦਿਨ ਮੰਨ ਕੇ ਚੱਲੋ, ਠੀਕ ਆ, ਘੱਟੋ ਘੱਟ ਵੀ 5 ਤੋਂ 7 ਦਿਨ।
ਉਹਦਾ ਥੱਲੇ ਤਾਂ ਪੰਡਾ ਹੀ ਪਾਈ ਫਿਰਦੀ ਆ,
ਲੈ ਜੀ, ਆਹ ਦੇਖੋ, ਕਰੋ ਗੱਲ, ਠੀਕ ਆ। ਚੰਗਾ ਖੁੱਲਾ ਲੇਵਾ, ਚੌਰਸ ਲੇਵਾ ਦੋਸਤੋ, ਥਣ ਥੁਣ ਬਿਲਕੁਲ ਸਾਈਜ਼ ਚੰਗਾ, ਮੁੱਠੀ ਵਾਲਾ, ਅਗਲੇ ਪਿਛਲੇ ਥਣ ਬਰਾਬਰ ਹਰ ਪਾਸਿਓਂ, ਠੀਕ ਆ।
ਕਿਸੇ ਗੱਲੋਂ ਨਹੀਂ ਖੁਸ਼ੀ ਇਹ।
ਤੇ ਆਹ ਦੇਖੋ ਜੀ। ਬਾਕੀ ਹਰਵੇਲ ਬਾਈ ਤਿੱਪਣ ਐਨ ਓਕੇ ਰਿਪੋਰਟਾਂ।
ਤਿੱਪਣ ਸੰਧੂ ਸਾਹਿਬ ਜਿੰਨੇ ਵੀ ਪਸ਼ੂ ਆਪਾਂ ਦਿਖਾਏ ਆ, ਜਿਹੜੇ ਸੂਏ ਆ ਉਹ ਵੀ ਇੱਕ ਤੋਂ ਇੱਕ ਵਧੀਆ ਚਵਾਈ ਆ।
ਹਾਂ
ਜਿਹੜੇ ਸੂਣ ਵਾਲੇ ਉਹਨਾਂ ਦੇ ਵੀ ਆਪਣਾ ਮਤਲਬ ਫੁੱਲ ਦੀ ਤਸੱਲੀ ਆਪਣੀ ਕੀਤੀ ਹੋਈ ਆ। ਤਾਂ ਬਿਲਕੁਲ ਇੱਕ ਨੰਬਰ ਆ ਤਿੱਪਣ।
ਠੀਕ ਹੈ ਜੀ।
ਹਾਂਜੀ
ਤੇ ਮੱਝਾਂ ਚੰਗੀਆਂ ਨੇ ਵੈਸੇ। ਇਹਦਾ ਫਿਰ ਮੁੱਲ ਕਿੰਨਾ ਹੋਊਗਾ ਜੀ?
ਸੰਧੂ ਸਾਹਿਬ, ਇਹ 84,500।
84.5।
ਬਾਕੀ ਹੋਊਗਾ ਛੋੜ ਵਾਂਗੂ ਹੀ ਬਾਈ, ਥੋੜਾ ਥੋੜਾ ਮਾਨਤਾਨ ਕੀਤਾ ਜਾਊਗਾ ਜ਼ਰੂਰ।
ਠੀਕ ਆ ਜੀ, 84,500 ਦੇ ਵਿੱਚੋਂ ਮਾਨਤਾ ਨਹੀਂ ਹੈ ਦੋਸਤੋ, ਠੀਕ ਆ, ਮੌਕੇ ਦਾ।
ਬਾਕੀ ਚੰਗੀਆਂ ਨੇ ਓਵਰਆਲ।
ਬਾਕੀ ਬਣਾ ਬਿਲਕੁਲ ਤੁਸੀਂ ਵੇਖ ਸਕਦੇ ਹੋ ਵੀ ਬਣੀ ਥਣੀ ਪੂਰੀ ਹੈ ਅੱਜ।
ਚੌਂ ਦਿਨਾਂ ਪੰਜਾਂ ਦਿਨਾਂ ਬਾਅਦ ਜਿਹੜੀ ਹੋਊਗੀ ਗੱਲਬਾਤ ਉਹ ਵੱਖਰੀ ਹੋਊਗੀ, ਠੀਕ ਹੈ ਜੀ।
ਉਹ ਅਲੱਗ ਹੀ ਹੋਊਗੀ।
ਹਵਾਨਾ ਬਿਲਕੁਲ ਕੱਢੀ ਜਾਂਦੀ ਆ ਦਿਨ ਬ ਦਿਨ, ਜਿਵੇਂ ਜਿਵੇਂ ਦੋਸਤੋ ਅੱਗੇ ਚੱਲ ਰਿਹਾ, ਬਿਲਕੁਲ ਨੇੜ ਆਉਂਦਾ ਜਾਂਦਾ ਸੂਣ ਦਾ, ਤੇ ਹਵਾਨਾ ਕੱਢੀ ਜਾਂਦੀ ਹੈ ਪੂਰਾ, ਠੀਕ ਆ।
ਬਹੁਤ ਹੀ ਵਧੀਆ, ਜਿੰਨਾ ਵੀ ਆਪਾਂ ਕਹੀਏ ਇਹਨਾਂ ਦੇ।
ਤੇ ਬਿਲਕੁਲ ਪਤਲੇ ਪਿੰਡੇ ਦੀ ਠੰਡੀ ਧੀਰੀ ਆ, ਕਿਸੇ ਪਾਸਿਓਂ ਕੋਈ ਵੀਰ ਆਪਦਾ ਕੋਈ ਵੀ ਆ ਸ਼ੱਕ ਕਰ ਲਓ, ਆਣ ਕੇ ਘਰੇ ਤਸੱਲੀ ਕਰਕੇ, ਠੀਕ ਆ ਜੀ, ਟਿੱਪ ਕੇ ਤਸੱਲੀ ਕਰ ਲਿਓ।
ਬਿਲਕੁਲ।
ਤੇ ਆਹ ਜਿਹੜਾ ਬੈਕ ਸਾਈਡ ਤੋਂ ਥਣ ਲੇਵਾ ਤੁਹਾਨੂੰ ਦਿਖਾ ਰਹੇ ਆ, ਠੀਕ ਆ।
Contact number
ਤੇ ਹਰਵੇਲ ਭਾਈ ਬੋਲੋ ਆਪਣੇ ਸੰਪਰਕ ਨੰਬਰ ਜਿਨ੍ਹਾਂ ਤੇ ਕਾਲ।
9906388025, 9906382025।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ। ਅੱਜ 5 ਵਹਿੜਾਂ ਤੁਹਾਨੂੰ ਦਿਖਾਤੀਆਂ, 2 ਮੱਝਾਂ ਦਿਖਾਤੀਆਂ, ਠੀਕ ਹੈ ਜੀ। ਇਹ ਟੋਟਲ ਜਿਹੜੇ ਦੋਸਤੋ 7 ਨਗ ਸੀ ਅੱਜ ਵਿਕਾਊ, ਤੇ ਨੰਬਰ ਬਿਲਕੁਲ ਸਕਰੀਨ ਤੇ ਚੱਲ ਰਿਹਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।